ਬਹੁਤ ਸਾਰੀਆਂ ਔਰਤਾਂ ਮੈਂ ਦੇਖੀਆਂ ਨੇ ਜਿਹੜੀਆਂ ਐਜੂਕੇਟਡ ਵੀ ਹੁੰਦੀਆਂ ਨੇ, ਫਿਰ ਵੀ ਉਹ ਆਪਣੇ ਸੁਪਨਿਆਂ ਨੂੰ ਮਾਰ ਲੈਂਦੀਆਂ ਨੇ, ਖਤਮ ਕਰ ਲੈਂਦੀਆਂ ਨੇ, ਕੁਝ ਤੇ ਸਮਾਜਿਕ ਡਰ ਦੇ ਕਰਕੇ, ਕੁਝ ਪਰਿਵਾਰਿਕ ਜ਼ਿੰਮੇਵਾਰੀਆਂ ਵਿੱਚ ਉਲਝ ਜਾਂਦੀਆਂ ਨੇ। ਇਸੇ ਤਰ੍ਹਾਂ ਦੀ ਇੱਕ ਕਵਿਤਾ ਆ, ਰਾਜ ਬੁਰਜ ਜੀ ਨੇ ਲਿਖੀ ਹੈ, ਸਭ ਕੁਝ ਸਹਿਣਾ ਠੀਕ ਨਹੀਂ। ਔਰਤ ਨੂੰ ਉਤਸ਼ਾਹਤ ਕਰਦੇ ਹੋਏ ਰਾਜ ਜੀ ਲਿਖਦੇ ਨੇ, ਸਭ ਕੁਝ ਸਹਿਣਾ ਠੀਕ ਨਹੀਂ, ਕਿਸੇ ਗੱਲ ਤੇ ਅੜ ਜਾਇਆ ਕਰ। ਕੁੱਤੇ ਕਿਧਰੇ ਚਾਰ ਜੇ ਭੌਂਕਣ, ਸ਼ੇਰਨੀ ਵਾਂਗੂੰ ਖੜ੍ਹ ਜਾਇਆ ਕਰ। ਐਵੇਂ ਵਿਚਾਰੀ ਬਣ ਨਾ ਬੈਠੀਂ, ਨਾਲ ਹਾਲਾਤਾਂ ਲੜ ਜਾਇਆ ਕਰ। ਭੋਲੇ ਬੰਦੇ ਦਾ ਟਾਈਮ ਨਹੀਂ ਹੁਣ, ਦੇਖ ਕੇ ਬੰਦਾ ਪੜ੍ਹ ਜਾਇਆ ਕਰ। ਚੁੱਪ ਕਰਕੇ ਜ਼ੁਲਮ ਨਹੀਂ ਸਹੀਦੇ ਹੁੰਦੇ, ਐਵੇਂ ਨਾ ਸਭ ਕੁਛ ਜਰ ਜਾਇਆ ਕਰ। ਔਰਤ ਹੁਣ ਕਮਜ਼ੋਰ ਨਹੀਂ ਹੈ, ਐਵੇਂ ਨਾ ਤੂੰ ਘਬਰਾਇਆ ਕਰ। ਜੇ ਤੂੰ ਆਪਣਾ ਨਾਮ ਬਣਾਉਣਾ, ਜੋ ਕਰਨਾ ਉਹ ਕਰ ਜਾਇਆ ਕਰ। ਰਾਜ ਲੋਕਾਂ ਨੇ ਬੋਲਦੇ ਰਹਿਣਾ, ਲੋਕਾਂ ਤੋਂ ਨਾ ਡਰ ਜਾਇਆ ਕਰ। ਰਾਜ ਲੋਕਾਂ ਨੇ ਬੋਲਦੇ ਰਹਿਣਾ, ਲੋਕਾਂ ਤੋਂ ਨਾ ਡਰ ਜਾਇਆ ਕਰ।